ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ। ਗ੍ਰੈਂਡ ਫਿਨਾਲੇ ਜਿਹੜਾ Bigg Boss ਦਾ ਬਹੁਤ ਨਜ਼ਦੀਕ ਹੈ, ਕੁਝ ਹਫ਼ਤੇ ਬਾਕੀ ਨੇ ਤੇ ਸੱਤ ਤੋਂ ਅੱਠ ਕੰਟੈਸਟੈਂਟ ਜਿਹੜੇ ਨੇ ਘਰ ਦੇ ਅੰਦਰ ਨੇ। ਤੁਹਾਨੂੰ ਦੱਸ ਦਿੰਦੇ ਆ ਕਿ ਇਹਨਾਂ ਦੇ ਵਿੱਚੋਂ ਤਿੰਨ ਤੋਂ ਚਾਰ ਕੰਟੈਸਟੈਂਟ ਜਿਹੜੇ ਨੇ ਬਾਹਰ ਹੋ ਜਾਣਗੇ ਔਰ ਇੱਕ ਕੰਟੈਸਟੈਂਟ ਜਿਹੜਾ ਉਹ ਕੁਝ ਅਮਾਉਂਟ ਜਿਹੜਾ Bigg Boss ਦੇ ਵਿਨਰਸ ਤੋਂ ਪਹਿਲਾਂ, ਟਰੋਫੀ ਤੋਂ ਪਹਿਲਾਂ ਅਨਾਉਂਸ ਕੀਤਾ ਜਾਂਦਾ ਹੈ ਕਿ ਅਗਰ ਕੋਈ ਫਿਨਾਲੇ ਤੱਕ ਨਹੀਂ ਜਾਣਾ ਚਾਹੁੰਦਾ ਜਾਂ ਟੌਪ ਟੂ ਜਾਂ ਟੌਪ ਥ੍ਰੀ 'ਚ ਨਹੀਂ ਰਹਿਣਾ ਚਾਹੁੰਦਾ, ਉਹ ਇੰਨਾ ਅਮਾਉਂਟ ਲੈ ਕੇ ਸਾਈਡ ਤੇ ਹੋ ਜਾਂਦਾ। ਹੁਣ ਇਹ ਦੇਖਣਾ ਬਹੁਤ ਖਾਸ ਹੈ ਕਿ ਕਿਹੜਾ ਉਹ ਕੰਟੈਸਟੈਂਟ ਹੈ ਜਿਹੜਾ ਅਮਾਉਂਟ ਲੈ ਕੇ ਸਾਈਡ ਤੇ ਹੋ ਜਾਂਦਾ, ਕਿਉਂਕਿ ਕਿਆਸ ਲਗਾਏ ਜਾ ਰਹੇ ਨੇ ਅਮਾਲ ਜਾਂ ਫਿਰ ਗੌਰਵ, ਇਹਨਾਂ ਦੋਨਾਂ ਦੇ ਵਿੱਚੋਂ, ਹਾਂ ਫਰਹਾਨਾ ਵੀ ਉਹਨਾਂ ਦੀ ਲਿਸਟ ਦੇ ਵਿੱਚ ਆ, ਕਿ ਇਹਨਾਂ ਤਿੰਨਾਂ ਦੇ ਵਿੱਚੋਂ ਕੋਈ ਇੱਕ ਜਿਹੜਾ ਫਾਈਨਲਿਸਟ ਹੋ ਸਕਦਾ, ਯਾਨੀ ਕਿ ਵਿਨਰ ਹੋ ਸਕਦਾ। ਹੁਣ ਟੌਪ ਇੱਕ, ਟੌਪ ਦੋ, ਟੌਪ ਤਿੰਨ ਚ ਕਿਹੜੇ ਕਿਹੜੇ ਆਉਂਦੇ ਨੇ, ਇਹ ਦੇਖਣਾ ਬਹੁਤ ਅਹਿਮ ਹੈ। ਸੋ ਫਿਲਹਾਲ ਦੇ ਲਈ ਤੁਹਾਨੂੰ ਦੱਸ ਦਿੰਦੇ ਕਿ ਵੀਕਐਂਡ ਚੱਲਦੇ ਚੱਲਦੇ ਦੌਰਾਨ, ਯਾਨੀ ਕਿ ਮੰਡੇ ਟੂ ਸੰਡੇ ਤੱਕ ਦਾ ਜਿਹੜਾ ਟਾਈਮ ਪੀਰੀਅਡ, ਉਹਦੇ ਵਿੱਚ Mridul ਜਿਹੜਾ ਹੈ ਉਹ ਘਰ ਤੋਂ ਬੇਘਰ ਹੁੰਦਾ ਹੋਇਆ ਨਜ਼ਰ ਆਏਗਾ। ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਜਿਹੜੀ ਇਹ ਨਿਊਜ਼ ਅਪਡੇਟ ਜਿਹੜੀ ਵਾਇਰਲ ਹੋ ਰਹੀ ਹੈ ਕਿ ਹੁਣ ਹਾਲੇ Mridul ਘਰ ਦੇ ਅੰਦਰ ਹੀ ਹੈ, ਲੇਕਿਨ ਅੱਜ ਕੱਲ੍ਹ ਦੇ ਵਿੱਚ ਉਹ ਇਵਿਕਟ ਹੋ ਜਾਏਗਾ। ਕਿਹੜੇ ਟਾਸਕ ਦੇ ਦੌਰਾਨ ਹੁੰਦਾ ਜਾਂ ਫਿਰ VOTING lines ਦਾ ਕੋਈ ਸਿਸਟਮ ਜਿਹੜਾ ਉਹ ਘਰ ਦੇ ਅੰਦਰ ਚੱਲੇਗਾ ਜਾਂ ਆਡੀਅੰਸ ਦੀ ਜਿਹੜੀ VOTING ਉਹ ਪਹੁੰਚੇਗੀ, ਉਹਦੇ ਹਿਸਾਬ ਦੇ ਨਾਲ Mridul ਜਿਹੜਾ ਉਹ ਘਰ ਤੋਂ ਬੇਘਰ ਹੋ ਜਾਏਗਾ। ਸੋ ਇਹ ਜਿਹੜੇ ਟਵਿਸਟ ਐਂਡ ਟਰਨਸ ਫਿਨਾਲੇ ਤੱਕ ਬਹੁਤ ਜ਼ਿਆਦਾ ਸਾਨੂੰ ਦੇਖਣ ਨੂੰ ਮਿਲਣਗੇ ਤੇ ਫਿਨਾਲੇ ਦੇ ਲਈ ਸਾਰੇ ਐਕਸਾਈਟਿਡ ਵੀ ਨੇ, ਨਰਵਸ ਵੀ ਨੇ ਕਿ ਕਿਹੜੇ ਕਿਹੜੇ ਕੰਟੈਸਟੈਂਟ ਜਿਹੜੇ ਨੇ ਫਿਨਾਲੇ ਤੱਕ ਪਹੁੰਚਣਗੇ। ਤੁਸੀਂ ਕਿਹਨੂੰ ਕਿਹਨੂੰ ਸਪੋਰਟ ਕਰ ਰਹੇ ਹੋ, ਇਹ ਵੀ ਜ਼ਰੂਰ ਤੁਸੀਂ ਦੱਸਣਾ, ਕਿਉਂਕਿ ਬਾਹਰੋਂ ਜਿਹੜੇ ਸੈਲੀਬ੍ਰਿਟੀਜ਼ ਨੇ ਉਹ ਕਿਹੜੇ ਕਿਹੜੇ ਕੰਟੈਸਟੈਂਟਸ ਨੂੰ ਫੋਲੋ ਕਰ ਰਹੇ ਨੇ, ਉਹਨਾਂ ਦੇ ਬਾਰੇ ਟਿੱਪਣੀ ਜਿਹੜੀ ਉਹ ਸੋਸ਼ਲ ਮੀਡੀਆ ਤੇ ਜ਼ਰੂਰ ਕਰਦੇ ਨੇ। ਜਿਸ ਵੀ ਕੰਟੈਸਟੈਂਟ ਦੇ ਨਾਲ ਕੁਝ ਵੀ ਘਰ ਦੇ ਅੰਦਰ ਗਲਤ ਹੋਵੇ, ਅਗਰ ਕੁਝ ਸਹੀ ਹੁੰਦਾ ਜਾਂ ਫਿਰ ਸਲਮਾਨ ਦੇ ਵੱਲੋਂ ਕੁਝ ਕਿਹਾ ਜਾਂਦਾ ਜਾਂ ਐਪਰੀਸ਼ੀਏਟ ਕੀਤਾ ਜਾਂਦਾ, ਬਾਹਰ ਉਹਦੀ ਜਿਹੜੀ ਹਲਚਲ ਉਹ ਜ਼ਰੂਰ ਮੱਚਦੀ ਹੈ। ਸੋ ਗ੍ਰੈਂਡ ਫਿਨਾਲੇ ਦਾ ਸਭ ਨੂੰ ਬੜੀ ਬੇਸਬਰੀ ਨਾਲ ਇੰਤਜ਼ਾਰ ਹੈ। ਸੋ ਤੁਸੀਂ ਜ਼ਰੂਰ ਦੱਸਣਾ ਕਿ ਤੁਸੀਂ ਕਿਹਨੂੰ ਫੋਲੋ ਕਰ ਰਹੇ ਹੋ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ। ਗ੍ਰੈਂਡ ਫਿਨਾਲੇ ਜਿਹੜਾ Bigg Boss ਦਾ ਬਹੁਤ ਨਜ਼ਦੀਕ ਹੈ, ਕੁਝ ਹਫ਼ਤੇ ਬਾਕੀ ਨੇ ਤੇ ਸੱਤ ਤੋਂ ਅੱਠ ਕੰਟੈਸਟੈਂਟ ਜਿਹੜੇ ਨੇ ਘਰ ਦੇ ਅੰਦਰ ਨੇ। ਤੁਹਾਨੂੰ ਦੱਸ ਦਿੰਦੇ ਆ ਕਿ ਇਹਨਾਂ ਦੇ ਵਿੱਚੋਂ ਤਿੰਨ ਤੋਂ ਚਾਰ ਕੰਟੈਸਟੈਂਟ ਜਿਹੜੇ ਨੇ ਬਾਹਰ ਹੋ ਜਾਣਗੇ ਔਰ ਇੱਕ ਕੰਟੈਸਟੈਂਟ ਜਿਹੜਾ ਉਹ ਕੁਝ ਅਮਾਉਂਟ ਜਿਹੜਾ Bigg Boss ਦੇ ਵਿਨਰਸ ਤੋਂ ਪਹਿਲਾਂ, ਟਰੋਫੀ ਤੋਂ ਪਹਿਲਾਂ ਅਨਾਉਂਸ ਕੀਤਾ ਜਾਂਦਾ ਹੈ ਕਿ ਅਗਰ ਕੋਈ ਫਿਨਾਲੇ ਤੱਕ ਨਹੀਂ ਜਾਣਾ ਚਾਹੁੰਦਾ ਜਾਂ ਟੌਪ ਟੂ ਜਾਂ ਟੌਪ ਥ੍ਰੀ 'ਚ ਨਹੀਂ ਰਹਿਣਾ ਚਾਹੁੰਦਾ, ਉਹ ਇੰਨਾ ਅਮਾਉਂਟ ਲੈ ਕੇ ਸਾਈਡ ਤੇ ਹੋ ਜਾਂਦਾ। ਹੁਣ ਇਹ ਦੇਖਣਾ ਬਹੁਤ ਖਾਸ ਹੈ ਕਿ ਕਿਹੜਾ ਉਹ ਕੰਟੈਸਟੈਂਟ ਹੈ ਜਿਹੜਾ ਅਮਾਉਂਟ ਲੈ ਕੇ ਸਾਈਡ ਤੇ ਹੋ ਜਾਂਦਾ, ਕਿਉਂਕਿ ਕਿਆਸ ਲਗਾਏ ਜਾ ਰਹੇ ਨੇ ਅਮਾਲ ਜਾਂ ਫਿਰ ਗੌਰਵ, ਇਹਨਾਂ ਦੋਨਾਂ ਦੇ ਵਿੱਚੋਂ, ਹਾਂ ਫਰਹਾਨਾ ਵੀ ਉਹਨਾਂ ਦੀ ਲਿਸਟ ਦੇ ਵਿੱਚ ਆ, ਕਿ ਇਹਨਾਂ ਤਿੰਨਾਂ ਦੇ ਵਿੱਚੋਂ ਕੋਈ ਇੱਕ ਜਿਹੜਾ ਫਾਈਨਲਿਸਟ ਹੋ ਸਕਦਾ, ਯਾਨੀ ਕਿ ਵਿਨਰ ਹੋ ਸਕਦਾ। ਹੁਣ ਟੌਪ ਇੱਕ, ਟੌਪ ਦੋ, ਟੌਪ ਤਿੰਨ ਚ ਕਿਹੜੇ ਕਿਹੜੇ ਆਉਂਦੇ ਨੇ, ਇਹ ਦੇਖਣਾ ਬਹੁਤ ਅਹਿਮ ਹੈ। ਸੋ ਫਿਲਹਾਲ ਦੇ ਲਈ ਤੁਹਾਨੂੰ ਦੱਸ ਦਿੰਦੇ ਕਿ ਵੀਕਐਂਡ ਚੱਲਦੇ ਚੱਲਦੇ ਦੌਰਾਨ, ਯਾਨੀ ਕਿ ਮੰਡੇ ਟੂ ਸੰਡੇ ਤੱਕ ਦਾ ਜਿਹੜਾ ਟਾਈਮ ਪੀਰੀਅਡ, ਉਹਦੇ ਵਿੱਚ Mridul ਜਿਹੜਾ ਹੈ ਉਹ ਘਰ ਤੋਂ ਬੇਘਰ ਹੁੰਦਾ ਹੋਇਆ ਨਜ਼ਰ ਆਏਗਾ। ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਜਿਹੜੀ ਇਹ ਨਿਊਜ਼ ਅਪਡੇਟ ਜਿਹੜੀ ਵਾਇਰਲ ਹੋ ਰਹੀ ਹੈ ਕਿ ਹੁਣ ਹਾਲੇ Mridul ਘਰ ਦੇ ਅੰਦਰ ਹੀ ਹੈ, ਲੇਕਿਨ ਅੱਜ ਕੱਲ੍ਹ ਦੇ ਵਿੱਚ ਉਹ ਇਵਿਕਟ ਹੋ ਜਾਏਗਾ। ਕਿਹੜੇ ਟਾਸਕ ਦੇ ਦੌਰਾਨ ਹੁੰਦਾ ਜਾਂ ਫਿਰ VOTING lines ਦਾ ਕੋਈ ਸਿਸਟਮ ਜਿਹੜਾ ਉਹ ਘਰ ਦੇ ਅੰਦਰ ਚੱਲੇਗਾ ਜਾਂ ਆਡੀਅੰਸ ਦੀ ਜਿਹੜੀ VOTING ਉਹ ਪਹੁੰਚੇਗੀ, ਉਹਦੇ ਹਿਸਾਬ ਦੇ ਨਾਲ Mridul ਜਿਹੜਾ ਉਹ ਘਰ ਤੋਂ ਬੇਘਰ ਹੋ ਜਾਏਗਾ। ਸੋ ਇਹ ਜਿਹੜੇ ਟਵਿਸਟ ਐਂਡ ਟਰਨਸ ਫਿਨਾਲੇ ਤੱਕ ਬਹੁਤ ਜ਼ਿਆਦਾ ਸਾਨੂੰ ਦੇਖਣ ਨੂੰ ਮਿਲਣਗੇ ਤੇ ਫਿਨਾਲੇ ਦੇ ਲਈ ਸਾਰੇ ਐਕਸਾਈਟਿਡ ਵੀ ਨੇ, ਨਰਵਸ ਵੀ ਨੇ ਕਿ ਕਿਹੜੇ ਕਿਹੜੇ ਕੰਟੈਸਟੈਂਟ ਜਿਹੜੇ ਨੇ ਫਿਨਾਲੇ ਤੱਕ ਪਹੁੰਚਣਗੇ। ਤੁਸੀਂ ਕਿਹਨੂੰ ਕਿਹਨੂੰ ਸਪੋਰਟ ਕਰ ਰਹੇ ਹੋ, ਇਹ ਵੀ ਜ਼ਰੂਰ ਤੁਸੀਂ ਦੱਸਣਾ, ਕਿਉਂਕਿ ਬਾਹਰੋਂ ਜਿਹੜੇ ਸੈਲੀਬ੍ਰਿਟੀਜ਼ ਨੇ ਉਹ ਕਿਹੜੇ ਕਿਹੜੇ ਕੰਟੈਸਟੈਂਟਸ ਨੂੰ ਫੋਲੋ ਕਰ ਰਹੇ ਨੇ, ਉਹਨਾਂ ਦੇ ਬਾਰੇ ਟਿੱਪਣੀ ਜਿਹੜੀ ਆ ਉਹ ਸੋਸ਼ਲ ਮੀਡੀਆ ਤੇ ਜ਼ਰੂਰ ਕਰਦੇ ਨੇ। ਜਿਸ ਵੀ ਕੰਟੈਸਟੈਂਟ ਦੇ ਨਾਲ ਕੁਝ ਵੀ ਘਰ ਦੇ ਅੰਦਰ ਗਲਤ ਹੋਵੇ, ਅਗਰ ਕੁਝ ਸਹੀ ਹੁੰਦਾ ਜਾਂ ਫਿਰ ਸਲਮਾਨ ਦੇ ਵੱਲੋਂ ਕੁਝ ਕਿਹਾ ਜਾਂਦਾ ਜਾਂ ਐਪਰੀਸ਼ੀਏਟ ਕੀਤਾ ਜਾਂਦਾ, ਬਾਹਰ ਉਹਦੀ ਜਿਹੜੀ ਹਲਚਲ ਉਹ ਜ਼ਰੂਰ ਮੱਚਦੀ ਹੈ। ਸੋ ਗ੍ਰੈਂਡ ਫਿਨਾਲੇ ਦਾ ਸਭ ਨੂੰ ਬੜੀ ਬੇਸਬਰੀ ਨਾਲ ਇੰਤਜ਼ਾਰ ਹੈ। ਸੋ ਤੁਸੀਂ ਜ਼ਰੂਰ ਦੱਸਣਾ ਕਿ ਤੁਸੀਂ ਕਿਹਨੂੰ ਫੋਲੋ ਕਰ ਰਹੇ ਹੋ।